ਸਾਨੂੰ ਕਿਹੜਾ 5 ਵਜੇ ਅੱਗ ਲਾ ਦੋ, ਤੁਸੀਂ ਮਹਿਕਮੇ ਬੁਲਾਉਂਦੇ ਹੋਗੇ। ਸਾਨੂੰ ਕਿਹੜਾ 5 ਵਜੇ ਅੱਗ ਲਾਓ।
ਸਰ ਜੀ,
ਬੰਦ ਕਰੋ ਇਹਨੂੰ।
5 ਵਜੇ, 5 ਵਜੇ ਮੱਚਦੀ ਹੁੰਦੀ ਪੀਟੀ ਊਸ਼ਾ ਕਿੱਥੋਂ ਮੱਚ ਜੂ 5 ਵਜੇ?
ਐਸਐਚਓ ਸਾਹਿਬ ਆਏ ਤੇ ਬਹੁਤ ਸਤਿਕਾਰ ਨਾਲ ਗੱਲ ਕਰੀ, ਕੋਈ ਕਹਿੰਦੇ ਕੋਈ ਕਾਰਵਾਈ ਨਹੀਂ ਹੋਊਗੀ। ਤੁਸੀਂ ਅੱਜ ਦੁਬਾਰਾ ਫਿਰ ਫੋਟੋ ਖਿੱਚੀ ਸਾਡੇ ਖੇਤ ਵਿੱਚ, ਸਾਨੂੰ ਭੇਡਾਂ ਬੱਕਰੀ ਸਮਝਦੇ ਤੁਸੀਂ।
ਅਫਸਰਾਂ ਦੀ ਹਦਾਇਤਾਂ ਨਾਲ ਹੀ ਆਇਆ ਅਸੀਂ ਆਪਦੀ।
ਫਿਰ ਤੁਸੀਂ ਜਾਵੋਗੇ ਅਫਸਰਾਂ ਦੇ ਹਦਾਇਤਾਂ ਨਾਲ।
ਅੱਗ 2 ਵਜੇ ਲਾਵਾਂਗੇ, 2 ਵਜੇ ਉੱਥੇ ਲਾਵਾਂਗੇ ਅੱਗ।
ਦੱਸਣਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਤੇ ਇੱਥੋਂ ਸਾਡੇ ਐਸਡੀਐਮ ਸਾਹਿਬ ਮੈਡਮ ਭਵਾਨੀਗੜ੍ਹ ਨੂੰ ਵੀ ਸਾਡੇ ਜਾਂ ਤਾਂ ਇੱਥੇ ਬੈਲਰਾਂ ਦਾ ਪ੍ਰਬੰਧ ਕੀਤਾ ਜਾਵੇ, ਨਹੀਂ ਅਸੀਂ ਹਿੱਕ ਠੋਕ ਕੇ ਕਹਿਣਾ ਵੀ ਪਰਾਲੀ ਨੂੰ ਅੱਗ ਲਾਵਾਂਗੇ, ਲਵਾਵਾਂਗੇ ਵੀ।
ਬਲਵਿੰਦਰ ਜੀ, ਸੋਸ਼ਲ ਮੀਡੀਆ ਤੇ ਦੇਖ ਰਹੇ ਇੱਕ ਕਾਫੀ ਪੁਲਿਸ ਪ੍ਰਸ਼ਾਸਨ ਖੜਾ ਉਧਰ, ਪੁਲਿਸ ਦਾ ਤੁਸੀਂ ਘਿਰਾਓ ਕੀਤਾ ਸੀ, ਉਹ ਮਾਮਲਾ ਕੀ ਸੀ ਅਸਲ?
ਕਿ ਜਿਹੜੇ ਵੈਲਰ ਨਾਲ ਗੱਠਾਂ ਕਰਕੇ ਲੈ ਜਾਂਦੇ ਨੇ, ਜਿਹੜੀ ਉਹਦੀ ਰਹਿੰਦ ਖੂੰਹਦ ਹੈ ਉਹ ਰਹਿ ਜਾਂਦੀ ਹੈ, ਤਾਂ ਕਿ ਉਹਨੂੰ ਜਿਹੜੀ ਪਰਾਲੀ ਉਹ ਵਿੱਚ ਹੈਰੋ ਨਾਲ ਨਹੀਂ ਵੜਦੀ। ਅਸੀਂ ਉਹਨੂੰ ਅੱਗ ਲਾ ਰਹੇ ਤੇ ਕਿਸੇ ਨੇ ਜਾਂ ਤਾਂ ਕੋਈ ਸੀਆਈਡੀ ਕਰੀ ਜਾਂ ਕੁਦਰਤੀ ਪਤਾ ਨਹੀਂ ਕਿਵੇਂ ਪ੍ਰਸ਼ਾਸਨ ਸਾਡੇ ਲਵੇ ਆਇਆ। ਉਹ ਆ ਕੇ ਸਾਨੂੰ ਕਹਿੰਦਾ ਸੋਨੇ ਅੱਗ ਲਾਈ ਹੈ। ਅਸੀਂ ਕਿਹਾ ਵੀ ਯਾਰ ਇਹ ਤਾਂ ਜਿਹੜੇ ਬੈਲਰ ਨੇ ਛੱਡੀ ਹੋਈ ਰਹਿੰਦ ਖੂੰਹਦ ਹੈ ਵੀ ਉਹ ਜਿਹੜੀਆਂ ਗੱਠਾਂ ਚੱਕ ਕੇ ਲੈ ਗਏ, ਉਹਨੂੰ ਅਸੀਂ ਬਚਦੀ ਪਰਾਲੀ ਨੂੰ ਅੱਗ ਲਾਈ ਹੈ। ਉਹਦੇ ਅੱਗ ਲਾਉਣ ਤੇ ਉਹ ਕਹਿੰਦੇ ਤੁਹਾਡੇ ਤੇ ਪਰਚਾ ਦਰਜ ਕਰਾਂਗੇ ਅਸੀਂ। ਅਸੀਂ ਕਿਹਾ ਜੇ ਤੁਸੀਂ ਸਾਡੇ ਤੇ ਪਰਚਾ ਦਰਜ ਕਰਾਂਗੇ, ਅਸੀਂ ਤੁਹਾਡਾ ਘਿਰਾਓ ਕਰਾਂਗੇ। ਅਸੀਂ ਫੁੱਲ ਉਹਨਾਂ ਨਾਲ ਬਹਿਸ ਕੀਤੀ ਵੀ ਜੇ ਤੁਸੀਂ ਕਹਿੰਦੇ ਹੋ ਵੀ ਅੱਗ ਨਹੀਂ ਲਾਉਣੀ ਤਾਂ ਸਾਡੀ ਜਿਹੜੀ ਰਹਿੰਦ ਖੂੰਹਦ ਉਹਨੂੰ ਚੱਕੀ ਜਾਵੇ, ਸਾਨੂੰ ਜਾਂ ਉਹਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਤਾਂ ਸਿਰਫ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਵੀ ਜਿਹੜੀ ਸਾਡੀ ਰਹਿੰਦ ਖੂੰਹਦ ਆ ਥੋੜੀ ਮੋਟੀ ਸਾਡਾ, ਅਸੀਂ ਉਹਨੂੰ ਅੱਗ ਲਾਵਾਂਗੇ, ਕਿਉਂਕਿ ਸਾਡੀ ਮਜਬੂਰੀ ਹੈ। ਤੇਲ 100 ਰੁਪਏ ਲੀਟਰ ਹੋਇਆ ਪਿਆ, ਖਰਚਾ ਪਹਿਲਾਂ ਐਤਕੀ ਝੋਨਾ ਜਿਹੜਾ ਜਮੀ ਘੱਟ ਨਿਕਲਿਆ, ਕਿਸਾਨ ਤਾਂ ਖੁਦਕੁਸ਼ੀਆਂ ਤੱਕ ਮਰਨ ਨੂੰ ਤਿਆਰ ਹੋਇਆ ਪਿਆ।
ਅਸੀਂ ਇਹਦੇ ਵਿੱਚ 4 ਵਾਰੀ ਦਾ ਫੇਰਾਂਗੇ, ਆਪਣਾ ਰੂਟਾਵੀਟਰ ਫੇਰਦਾ, ਫਿਰ ਪਲਾਉ ਫੇਰਿਆ, ਫਿਰ ਪਹਿਲਾਂ ਮਿਲਚਰ ਫੇਰਿਆ, ਫਿਰ 3 ਵਾਰੀ ਚੋਊ ਫੇਰੇ। ਘੱਟੋ ਘੱਟ ਸਾਨੂੰ 7-8 ਹਜ਼ਾਰ ਰੁਪਇਆ 20 ਦਿਨ ਪਹਿਲਾਂ ਇਹ ਦੇਣ ਕਿਸਾਨ ਨੂੰ। ਜੋ ਸੁਪਰੀਮ ਕੋਰਟ ਦਾ ਪਹਿਲਾ 19 ਦਾ ਫੈਸਲਾ, ਉਹ 'ਤੇ ਇਹ ਸਤਿਕਾਰ ਕਰਨ ਉਹਦਾ। 7-8 ਹਜ਼ਾਰ ਰੁਪਇਆ ਏਕੜ ਪਾਓ, ਫਿਰ ਸਾਡੇ ਨਾਲ ਗੱਲ ਕਰੋ। ਪਹਿਲਾਂ ਪੂਰਾ ਇਕੱਲੀ ਅੱਗ ਦੇਖ ਕੇ ਨਾ ਆਉਣ, ਫਿਰ ਪੈਸੇ ਦੇਖ ਕੇ ਆਉਣ ਵੀ ਇਹਦੇ ਖਾਤੇ 'ਚ ਪੈਸੇ ਵਾਗੇ ਵੀ ਤੂੰ ਹੁਣ ਕਿਉਂ ਅੱਗ ਲਾ ਰਿਹਾ ਭਾਈ।
ਜੇ ਖਾਤੇ 'ਚ ਪੈਸੇ ਵਾਗੇ ਫੇਰ ਅਗਲਾ ਅੱਗ ਲਾਉਂਦਾ, ਫਿਰ ਚਾਹੇ ਗ੍ਰਿਫਤਾਰੀ ਕਰਨ, ਸੁਪਰੀਮ ਕੋਰਟ ਵਾਲੀ ਗੱਲ।
ਸੁਪਰੀਮ ਕੋਰਟ ਦਾ ਸਤਿਕਾਰ ਕਰਨ। ਜੋ ਸੁਪਰੀਮ ਕੋਰਟ ਦਾ ਪਹਿਲਾਂ 19 ਦਾ ਫੈਸਲਾ ਉਹ ਲਾਗੂ ਨਹੀਂ ਕਰ ਰਹੇ। ਜਿਹੜਾ ਸਾਡੇ ਖਿਲਾਫ ਆ ਗਏ ਐਤਕੀ ਬਈ ਇਹਨਾਂ ਨੂੰ ਅੰਦਰ ਕਰ ਦਿਓ, ਇਹਨਾਂ ਦੇ ਪਰਚੇ ਕਰ ਦਿਓ, ਉਹਨੂੰ ਫਟਾਫਟ ਲਾਗੂ ਕਰ ਰਹੇ ਨੇ ਭੱਜ ਭੱਜ ਕੇ।
ਜਿੱਥੇ ਸਾਡੇ 4 ਪਿੰਡਾਂ ਨੂੰ ਕੋਈ ਵੈਲਰ ਨਹੀਂ ਇਹਨਾਂ ਨੇ ਮੁਹੱਈਆ ਕਰਾਇਆ, ਉੱਥੇ ਅਸੀਂ ਇਹਨਾਂ ਨੂੰ ਖੇਤੀਬਾੜੀ ਦਫ਼ਤਰ 'ਚ ਕਹਿ ਕੇ ਥੱਕ ਗਏ ਵੀ ਸਾਡੀ ਜਿਹੜੀ ਪਰਾਲੀ ਆ, ਰਹਿੰਦ ਖੂੰਹਦ ਆ, ਉਹਦੇ ਲਈ ਸਾਡੇ ਵੈਲਰ ਭੇਜੇ ਜਾਣ, ਸਾਡੀ ਇਹ ਚੱਕੀ ਜਾਵੇ। ਅਸੀਂ ਪ੍ਰਦੂਸ਼ਣ ਕਰਨ ਦੇ ਹੱਕ 'ਚ ਨਹੀਂ, ਸਾਡੇ ਵੀ ਫੇਫੜਿਆਂ ਨੂੰ ਧੂੰਆਂ ਲੱਗਦਾ ਇਹ, ਪਰ ਸਾਨੂੰ ਅੱਕ ਕੇ ਜਦੋਂ ਕੋਈ ਪ੍ਰਬੰਧ ਨਹੀਂ ਸਰਕਾਰ ਕਰਦੀ ਫਿਰ ਇਹਨੂੰ ਸੀਖ ਲਾਉਣੀ ਪੈਂਦੀ ਹੈ।
ਹੁਣ ਬੇਲਰ ਕਿੰਨੇ ਕੁ ਨੇ? 5-4 ਪਿੰਡਾਂ ਨੂੰ ਇੱਕ ਹੈਗਾ ਜਾਂ ਨਹੀਂ ਹੈਗਾ?
ਨਹੀਂ ਜੀ, ਸਾਡੇ ਪਿੰਡਾਂ ਦੇ ਵਿੱਚ ਇੱਕ ਵੀ ਨਹੀਂ।
ਡਬਲ ਖਰਚੇ ਹੋ ਗਏ। ਪਹਿਲਾਂ ਕਣਕ ਤੇ ਹੋ ਗਿਆ, ਡੀਏਪੀ ਦਾ ਥੈਲਾ ਜਿਹੜਾ 1800 ਦਾ ਬਲੈਕ ਦੇ ਵਿੱਚ ਹੁਣ ਵੀ ਮਿਲ ਰਿਹਾ ਕਿਸਾਨਾਂ ਨੂੰ, ਜਿਹਦੇ ਵਿੱਚ ਨਾਲ ਨੈਨੋ ਯੂਰੀਆ ਤੇ ਡੀਏਪੀ ਦਿੱਤਾ ਜਾ ਰਿਹਾ, ਤੇ ਐਡੀ ਲੁੱਟ ਕਿਸਾਨਾਂ ਦੀ ਹੋ ਰਹੀ ਹੈ। ਜੇ ਸਾਡੇ ਲਵੇ ਸਰਕਾਰ ਕੋਈ ਪ੍ਰਬੰਧ ਨਹੀਂ ਕਰਦੀ, ਸਾਨੂੰ ਖੁਦਕੁਸ਼ੀ ਆ। ਉਹ ਕਹਿੰਦੇ ਨੇ ਸੱਪ ਦੇ ਮੂੰਹ 'ਚ ਕਿਰਲੀ ਆ, ਜੇ ਖਾਂਦਾ ਤਾਂ ਵੀ ਮਰਦਾ, ਜੇ ਨਹੀਂ ਖਾਂਦਾ ਤਾਂ ਵੀ ਮਰਦਾ। ਸਾਡੇ ਤਾਂ ਮੂੰਹ 'ਚ ਉਹ ਕੰਮ ਹੋਇਆ ਪਿਆ, ਸਾਡੀ ਹਾਲਤ ਆ ਜਿਹੜੀ ਉਹ ਦੇਖਣ ਯੋਗ ਨਹੀਂ। ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ ਵੀ ਅੱਜ ਅਸੀਂ ਕਿਵੇਂ ਦਿਨ ਕੱਢ ਰਹੇ ਹਾਂ। ਪਰ ਸਾਡੀ ਮਜਬੂਰੀ ਹੈ, ਉਹਨਾਂ ਦੀ ਵੀ ਚਲੋ ਮਜਬੂਰੀ ਹੈ, ਮਲਾਓ ਸਾਡੇ ਭਰਾ ਨੇ, ਅਸੀਂ ਉਹਨਾਂ ਦੇ ਖਿਲਾਫ ਨਹੀਂ ਕੋਈ ਬੋਲਦੇ। ਉਹ ਆਉਣਗੇ, welcome, ਜੀ ਆਇਆਂ ਨੂੰ, ਪਰ ਉਹਨਾਂ ਦਾ ਘਿਰਾਓ ਅਸੀਂ ਪਿੰਡ ਲੈਵਲ ਤੇ ਕਰਾਂਗੇ। ਜੇ ਸਾਨੂੰ ਪੰਜਾਬ ਲੈਵਲ ਤੇ ਵੀ ਕੰਮ ਕਰਨਾ ਪਿਆ ਤਾਂ ਸੜਕਾਂ ਤੇ ਨੇਰੀਆਂ ਲਿਆ ਦਾਂਗੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨ ਆਪਣੀ ਝੋਨੇ ਦੀ ਕਟਾਈ ਕਰ ਰਹੇ ਹਨ ਅਤੇ ਉਸ ਤੋਂ ਬਾਅਦ ਬੇਲਰਾਂ ਨਾਲ ਉਹ ਜਿਹੜੀ ਪਰਾਲੀ ਆ ਉਹ ਰਹਿੰਦ ਖੂੰਹਦ ਚੁੱਕੀ ਜਾ ਰਹੀ ਆ, ਪਰ ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਆ। ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਪੁਲਿਸ ਮੁਲਾਜ਼ਮਾਂ ਦਾ ਘਿਰਾਓ ਕੀਤਾ ਕਿਸਾਨਾਂ ਨੇ, ਉਹ ਕਿੱਥੇ ਕੀਤਾ ਸਾਰੀ ਜਾਣਕਾਰੀ ਦੇਵਾਂਗੇ। ਕਿਸਾਨ ਅਤੇ ਪੁਲਿਸ ਪ੍ਰਸ਼ਾਸਨ ਆਮੋ ਸਾਹਮਣੇ ਹੋਇਆ। ਪੁਲਿਸ ਪ੍ਰਸ਼ਾਸਨ ਪਹੁੰਚਿਆ ਪਿੰਡ ਦੇ ਵਿੱਚ ਕਿ ਖੇਤਾਂ ਦੇ ਵਿੱਚ ਅੱਗ ਲਗਾ ਰਹੇ ਨੇ ਕਿਸਾਨ ਅਤੇ ਕਿਸਾਨਾਂ ਨੇ ਉਹ ਪੁਲਿਸ ਮੁਲਾਜ਼ਮਾਂ ਦਾ ਘਿਰਾਓ ਕਰ ਦਿੱਤਾ। ਸੋਸ਼ਲ ਮੀਡੀਆ ਤੇ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਆ, ਉਹ ਜਾਣਕਾਰੀ ਤੁਹਾਨੂੰ ਦੇਵਾਂਗੇ ਕਿ ਉਹ ਗੱਲਬਾਤ ਹੋਈ ਜਿਹੜੀ ਉਹ ਜ਼ਿਲ੍ਹਾ ਸੰਗਰੂਰ ਬਲਾਕ ਭਵਾਨੀਗੜ੍ਹ ਦੇ ਪਿੰਡ ਲੱਖੇਵਾਲ ਵਿਖੇ ਹੋਈ। ਤਸਵੀਰਾਂ ਦਿਖਾਵਾਂਗੇ, ਕਿਸਾਨ ਤੁਹਾਡੇ ਸਾਹਮਣੇ ਖੜੇ ਨੇ। ਇਹ ਕਿਸਾਨ ਸੀ, ਜਦੋਂ ਕਿਸਾਨ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ ਤਾਂ ਕਿਸਾਨ ਸਾਰੇ ਇਕੱਠੇ ਹੋਏ। ਉਹਨਾਂ ਦੀ ਕਾਫੀ ਬਹਿਸ ਹੁੰਦੀ ਆ ਕਿ ਅਸੀਂ ਕੀ ਕਰੀਏ, ਕਿਵੇਂ ਕਰੀਏ, ਕਿਸ ਤਰੀਕੇ ਨਾਲ ਕਣਕ ਦੀ ਬਿਜਾਈ ਕਰੀਏ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਬਾਈ ਜੀ ਹੋਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਲੱਖੇਵਾਲ।
ਠੀਕ ਹੈ ਬਲਵਿੰਦਰ ਜੀ, ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਕਾਫੀ ਪੁਲਿਸ ਪ੍ਰਸ਼ਾਸਨ ਖੜਾ ਉਧਰ, ਪੁਲਿਸ ਦਾ ਤੁਸੀਂ ਘਿਰਾਓ ਕੀਤਾ ਸੀ, ਉਹ ਮਾਮਲਾ ਕੀ ਸੀ ਅਸਲ?
ਉਹ ਮਾਮਲਾ ਇਹ ਸੀਗਾ ਕਿ ਜਿਹੜੇ ਵੈਲਰ ਨਾਲ ਗੱਠਾਂ ਕਰਕੇ ਲੈ ਜਾਂਦੇ ਨੇ, ਜਿਹੜੀ ਉਹਦੀ ਰਹਿੰਦ ਖੂੰਹਦ ਹੈ ਉਹ ਰਹਿ ਜਾਂਦੀ ਹੈ, ਤਾਂ ਕਿ ਉਹਨੂੰ ਜਿਹੜੀ ਪਰਾਲੀ ਉਹ ਵਿੱਚ ਹੈਰੋ ਨਾਲ ਨਹੀਂ ਵੜਦੀ। ਅਸੀਂ ਉਹਨੂੰ ਅੱਗ ਲਾ ਰਹੇ ਤੇ ਕਿਸੇ ਨੇ ਜਾਂ ਤਾਂ ਕੋਈ ਸੀਆਈਡੀ ਕਰੀ ਜਾਂ ਕੁਦਰਤੀ ਪਤਾ ਨਹੀਂ ਕਿਵੇਂ ਪ੍ਰਸ਼ਾਸਨ ਸਾਡੇ ਲਵੇ ਆਇਆ। ਉਹ ਆ ਕੇ ਸਾਨੂੰ ਕਹਿੰਦਾ ਸੋਨੇ ਅੱਗ ਲਾਈ ਹੈ। ਅਸੀਂ ਕਿਹਾ ਵੀ ਯਾਰ ਇਹ ਤਾਂ ਜਿਹੜੇ ਬੈਲਰ ਨੇ ਛੱਡੀ ਹੋਈ ਰਹਿੰਦ ਖੂੰਹਦ ਹੈ, ਵੀ ਉਹ ਜਿਹੜੀਆਂ ਗੱਠਾਂ ਚੱਕ ਕੇ ਲੈ ਗਏ ਉਹਨੂੰ ਅਸੀਂ ਬਚਦੀ ਪਰਾਲੀ ਨੂੰ ਅੱਗ ਲਾਈ ਹੈ। ਉਹਦੇ ਅੱਗ ਲਾਉਣ ਤੇ ਉਹ ਕਹਿੰਦੇ ਤੁਹਾਡੇ ਤੇ ਪਰਚਾ ਦਰਜ ਕਰਾਂਗੇ ਅਸੀਂ। ਅਸੀਂ ਕਿਹਾ ਜੇ ਤੁਸੀਂ ਸਾਡੇ ਤੇ ਪਰਚਾ ਦਰਜ ਕਰਾਂਗੇ, ਅਸੀਂ ਤੁਹਾਡਾ ਘਿਰਾਓ ਕਰਾਂਗੇ। ਅਸੀਂ ਫੁੱਲ ਉਹਨਾਂ ਨਾਲ ਬਹਿਸ ਕੀਤੀ ਵੀ ਜੇ ਤੁਸੀਂ ਕਹਿੰਦੇ ਹੋ ਵੀ ਅੱਗ ਨਹੀਂ ਲਾਉਣੀ ਤਾਂ ਸਾਡੇ ਜਿਹੜੀ ਰਹਿੰਦ ਖੂੰਹਦ ਉਹਨੂੰ ਚੱਕੀ ਜਾਵੇ, ਸਾਨੂੰ ਜਾਂ ਉਹਦਾ ਮੁਆਵਜ਼ਾ ਦਿੱਤਾ ਜਾਵੇ। ਉਸ ਕਰਕੇ ਸਾਡੀ ਆਪਸ 'ਚ 2 ਘੰਟੇ ਲਗਾਤਾਰ ਪੁਲਿਸ ਨਾਲ ਜਿਹੜੀ ਬਹਿਸੋ ਬਹਿਸੀ ਅਸੀਂ ਹੋਏ। ਹੋਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਤੇ ਕੋਈ ਕਾਰਵਾਈ ਨਹੀਂ ਕਰਦੇ, ਫਿਰ ਉਹਨਾਂ ਨੂੰ ਅਸੀਂ ਜਾਣ ਦਿੱਤਾ।
ਠੀਕ ਹੈ, ਅਸੀਂ ਦੇਖ ਰਹੇ ਸੀ ਕਿ ਵੀਡੀਓ ਬਣਾ ਰਹੇ ਸੀ ਉਹ। ਤੁਹਾਡੀ ਗੱਲਬਾਤ ਇਹ ਵੀ ਵਿੱਚ ਹੁੰਦੀ ਹੈ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ, ਇਹ ਵੀ ਗੱਲਬਾਤ ਹੋਈ ਸੀ ਕਿ ਤੁਹਾਨੂੰ ਲੋੜ ਨਹੀਂ ਹੈਗੀ ਵੀਡੀਓ ਬਣਾਉਣ ਦੀ, ਕਿਉਂਕਿ ਅਸੀਂ ਪਹਿਲਾਂ ਉਹ ਚੁਕਾਤਾ ਸੀ, ਥੋੜੀ ਬਹੁਤੀ ਰਹਿੰਦ ਖੂੰਹਦ ਸੀ ਉਹ ਫੂਕੀ ਸੀ।
ਉਹ ਕਹਿੰਦੇ ਵੀ ਸਾਡੀ ਜਿਹੜੀ ਉਰੇ ਆਏ ਆ ਅਸੀਂ, ਆਪਣੇ ਭਵਾਨੀਗੜ੍ਹ ਤੋਂ ਪੁਲਿਸ ਪ੍ਰਸ਼ਾਸਨ ਆਇਆ ਸੀਗਾ, ਚੰਨੋ ਚੌਂਕੀ ਤੋਂ ਤੀ, ਉਹ ਕਹਿੰਦੇ ਵੀ ਤੁਸੀਂ ਸਾਡੀ ਵੀਡੀਓ ਨਾ ਬਣਾਓ, ਪਰ ਸਾਡਾ ਅਧਿਕਾਰ ਹੈ ਇਹ, ਅਸੀਂ ਵੀਡੀਓ ਬਣਾ ਸਕਦੇ ਹਾਂ, ਅਸੀਂ ਕਿਹੜਾ ਕੋਈ ਜੁਰਮ ਕੀਤਾ।
ਅਸੀਂ ਤਾਂ ਸਿਰਫ ਸਰਕਾਰ ਨੂੰ ਇਹ ਗੱਲ ਕਹਿਣੇ ਆ ਵੀ ਜਿਹੜੀ ਸਾਡੀ ਰਹਿੰਦ ਖੂੰਹਦ ਆ ਥੋੜੀ ਮੋਟੀ ਸਾਡਾ, ਅਸੀਂ ਉਹਨੂੰ ਅੱਗ ਲਾਵਾਂਗੇ, ਕਿਉਂਕਿ ਸਾਡੀ ਮਜਬੂਰੀ ਹੈ। ਤੇਲ 100 ਰੁਪਏ ਲੀਟਰ ਹੋਇਆ ਪਿਆ, ਖਰਚਾ ਪਹਿਲਾਂ ਐਤਕੀ ਝੋਨਾ ਜਿਹੜਾ ਜਮੀ ਘੱਟ ਨਿਕਲਿਆ, ਕਿਸਾਨ ਤਾਂ ਖੁਦਕੁਸ਼ੀਆਂ ਤੱਕ ਮਰਨ ਨੂੰ ਤਿਆਰ ਹੋਇਆ ਪਿਆ। ਇਹ ਸਾਡੀ ਮਜਬੂਰੀ ਸੀ, ਇਸ ਕਰਕੇ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਸਾਡੇ ਤੇ ਕੋਈ ਕਾਰਵਾਈ ਕਰੋਗੇ ਤਾਂ ਸਾਡਾ ਨਗਰ ਪਿੰਡ ਲੱਖੇਵਾਲ ਤੇ ਸਾਡੇ ਸੂਬੇ ਦੇ ਆਗੂ ਗੁਰਦੇਵ ਸਿੰਘ ਗੱਜੂ ਮਾਜਰਾ ਪਹੁੰਚ ਗਏ, ਤੇ ਜਿਹੜੇ ਉਹਨਾਂ ਨੂੰ ਬਹਿਸ ਕਰਨ ਤੋਂ ਬਾਅਦ ਉਹਨਾਂ ਨੇ ਮੰਨਿਆ ਵੀ ਠੀਕ ਆ ਯਾਰ, ਤੁਸੀਂ ਸਹੀ ਹੋ ਇੱਥੇ, ਤੇ ਅਸੀਂ ਉਹਨਾਂ ਨੂੰ ਫਿਰ ਜਾਣ ਦਿੱਤਾ।
ਬਿਲਕੁਲ। ਬਲਵਿੰਦਰ ਜੀ, ਗਰਾਊਂਡ ਜ਼ੀਰੋ ਤੋਂ ਰਿਐਲਿਟੀ ਕੀ ਆ? ਕਿੰਨੇ ਕੁ ਬੇਲਰ ਮਿਲੇ ਨੇ ਤੁਹਾਡੇ ਤੱਕ, ਕਿੰਨੇ ਕੁ ਪਹੁੰਚੇ ਨੇ, ਕਿੰਨੀ ਕੁ ਰਹਿੰਦ ਖੂੰਹਦ ਚੱਕ ਰਹੇ ਨੇ? ਤੇ ਹੁਣ ਆਉਣ ਵਾਲੇ ਸਮੇਂ 'ਚ, ਕਿਉਂਕਿ ਕਟਾਈ ਹੁਣ ਪੂਰੇ ਜ਼ੋਰ ਤੇ ਚੱਲ ਰਿਹਾ ਕੰਮ, ਕਣਕ ਦੀ ਬਿਜਾਈ ਵੀ ਹੋਣੀ ਆ, ਹੁਣ ਕਿਵੇਂ ਦਾ ਪ੍ਰਬੰਧ ਆ ਸਰਕਾਰ ਦਾ?
ਜਿਹੜਾ ਹੁਣ ਸਰਕਾਰ ਦਾ ਪ੍ਰਬੰਧ ਆ ਜੀ, ਅੱਜ ਸਾਡੇ ਪਿੰਡ ਦੇ ਵਿੱਚ ਚੰਨੋ, ਲਖਿਆਲ, ਨੂਰਪੁਰਾ, ਬਰਾਜ ਦੇ ਵਿੱਚ ਕੋਈ ਵੈਲਰ ਨਹੀਂ ਹੈ ਅੱਜ ਜੇ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ, ਸਾਡੇ ਘੱਟੋ ਘੱਟ ਜੇ ਅਸੀਂ ਅੱਜ ਮੰਨ ਲਓ ਝੋਨਾ ਵੱਢੀਏ ਤਾਂ ਉਹਨੂੰ ਚੱਕਣ ਵਾਸਤੇ ਘੱਟੋ ਘੱਟ ਇਹਨਾਂ ਲਵੇ ਟਾਈਮ ਹੀ ਨਹੀਂ ਹੈਗਾ।
ਜੀ।
ਜੇ ਸਾਡੀਆਂ ਉਹ ਮੰਨ ਲਓ ਕੋਈ ਗੱਠਾ ਬਣਾ ਬੈਲਰ ਨਾਲ ਇਕੱਠਾ ਕਰਕੇ ਗੱਠਾ ਵੀ ਬਣਾ ਜਾਂਦੇ ਨੇ ਤਾਂ ਉਹਦੇ ਵਿੱਚ ਦਿੱਕਤ ਆ, ਉਹ ਚੱਕਣ ਨਹੀਂ ਆਉਂਦੇ।
ਠੀਕ ਹੈ।
ਜਿਹੜੀ ਕਣਕ ਦੀ ਬਿਜਾਈ ਆ ਉਹ ਕਿਵੇਂ ਹੋਊਗੀ ਫਿਰ?
ਹੁਣ ਬਿਜਾਈ ਦੇ ਕਿੰਨੇ ਦਿਨ ਨੇ? ਜੇ ਬਿਜਾਈ ਹੁਣ ਸਟਾਰਟ ਹੁੰਦੀ, ਕਿੰਨੇ ਕੁ ਦਿਨਾਂ ਤੱਕ ਦਾ ਸਮਾਂ ਬਿਜਾਈ ਕਰਨ ਦਾ?
ਸਿਰਫ ਅੱਜ ਤੋਂ 20 ਦਿਨਾਂ ਦੇ ਵਿੱਚ ਵਿੱਚ ਬਿਜਾਈ ਦਾ ਕੰਮ ਫਾਈਨਲ ਹੋ ਜਾਊਗਾ, ਕਿਉਂਕਿ 20 ਦਿਨਾਂ ਦੇ ਵਿੱਚ ਵਿੱਚ ਬਿਜਾਈ ਪੂਰੀ ਹੋ ਜਾਊਗੀ, ਕਿਉਂਕਿ ਜਿਹੜੀ ਗਿੱਲ ਆ ਇਸ ਟਾਈਮ ਪਸਵਾ ਚੱਲਦੀ ਹੈ, ਜਿਹੜੀ ਗਿੱਲ ਆ ਉਹ ਬਹੁਤ ਥੋੜੀ ਕਿਸਾਨਾਂ ਦੀ ਰਹਿ ਗਈ, ਵਿੱਚ ਰੌਣੀਆਂ ਵੀ ਕਰਨੀਆਂ ਪੈਣਗੀਆਂ। ਪਰ ਬਹੁਤ ਵੱਡੀ ਦਿੱਕਤ ਆ ਰਹੀ ਹੈ ਕਿਸਾਨਾਂ ਨੂੰ। ਜਿੱਥੇ ਸਾਡੇ 4 ਪਿੰਡਾਂ ਨੂੰ ਕੋਈ ਵੈਲਰ ਨਹੀਂ ਇਹਨਾਂ ਨੇ ਮੁਹੱਈਆ ਕਰਾਇਆ, ਉੱਥੇ ਅਸੀਂ ਇਹਨਾਂ ਨੂੰ ਖੇਤੀਬਾੜੀ ਦਫ਼ਤਰ 'ਚ ਕਹਿ ਕੇ ਥੱਕ ਗਏ ਵੀ ਸਾਡੀ ਜਿਹੜੀ ਪਰਾਲੀ ਆ, ਰਹਿੰਦ ਖੂੰਹਦ ਆ, ਉਹਦੇ ਲਈ ਸਾਡੇ ਵੈਲਰ ਭੇਜੇ ਜਾਣ, ਸਾਡੀ ਇਹ ਚੱਕੀ ਜਾਵੇ। ਅਸੀਂ ਪ੍ਰਦੂਸ਼ਣ ਕਰਨ ਦੇ ਹੱਕ 'ਚ ਨਹੀਂ, ਸਾਡੇ ਵੀ ਫੇਫੜਿਆਂ ਨੂੰ ਧੂੰਆਂ ਲੱਗਦਾ, ਇਹ ਸਾਡੇ ਵੀ ਨੱਕ ਰਾਹੀਂ ਧੂੰਆਂ ਅੰਦਰ ਜਾਂਦਾ, ਅਸੀਂ ਕਿਸੇ ਦਾ ਭਵਿੱਖ ਕਿਉਂ ਖਰਾਬ ਕਰਾਂਗੇ? ਪਰ ਸਾਨੂੰ ਅੱਕ ਕੇ ਜਦੋਂ ਕੋਈ ਪ੍ਰਬੰਧ ਨਹੀਂ ਸਰਕਾਰ ਕਰਦੀ, ਫਿਰ ਇਹਨੂੰ ਸੀਖ ਲਾਉਣੀ ਪੈਂਦੀ ਹੈ।
ਬਿਲਕੁਲ। ਹੁਣ ਕੀ ਕੀ ਆਉਣ ਵਾਲੇ ਸਮੇਂ 'ਚ ਜੇ 2-3 ਦਿਨਾਂ 'ਚ ਬੇਲਰ ਤੁਹਾਡੇ ਪਿੰਡਾਂ 'ਚ ਨਹੀਂ ਆਉਂਦਾ ਤਾਂ ਕੀ ਕਰੋਗੇ?
ਅਸੀਂ ਤੁਹਾਡੇ ਰਾਹੀਂ ਦੱਸਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਤੇ ਇੱਥੋਂ ਸਾਡੇ ਐਸਡੀਐਮ ਸਾਹਿਬ ਮੈਡਮ ਭਵਾਨੀਗੜ੍ਹ ਨੂੰ ਵੀ ਸਾਡੇ ਜਾਂ ਤਾਂ ਇੱਥੇ ਬੈਲਰਾਂ ਦਾ ਪ੍ਰਬੰਧ ਕੀਤਾ ਜਾਵੇ, ਨਹੀਂ ਅਸੀਂ ਹਿੱਕ ਠੋਕ ਕੇ ਕਹਿਣਾ ਵੀ ਪਰਾਲੀ ਨੂੰ ਅੱਗ ਲਾਵਾਂਗੇ, ਲਵਾਵਾਂਗੇ ਵੀ। ਤੇ ਜਿਹੜੇ ਕਿਸਾਨ, ਪੁਲਿਸ ਪ੍ਰਸ਼ਾਸਨ, ਕੋਈ ਐਸਡੀਐਮ ਸਾਹਿਬ, ਤਹਿਸੀਲਦਾਰ ਸਾਡੇ ਪਿੰਡਾਂ ਚ ਆਉਣਗੇ, ਉਹਨਾਂ ਦਾ ਅਸੀਂ ਘਿਰਾਓ ਕਰਾਂਗੇ।
ਬਿਲਕੁਲ ਜੀ। ਕਿਵੇਂ ਲੱਗਦਾ ਜੀ, ਕਿੰਨੇ ਕੁ ਬੇਲਰ ਆਏ ਨੇ, ਕੀ ਤਿਆਰੀਆਂ ਨੇ? ਸਰਕਾਰ ਕਹਿ ਰਹੀ ਸੀ ਕਿ ਕਰੋੜਾਂ ਦੀ ਅਸੀਂ ਮਸ਼ੀਨਰੀ ਦੇਤੀ ਕਿ ਪਰਾਲੀ ਸਾਂਭਣ ਦੇ ਅਸੀਂ ਯਤਨ ਕਰਤੇ, ਕਿਸਾਨਾਂ ਦੀ ਪਰਾਲੀ ਚੱਕੀ ਜਾਊਗੀ, ਕਿ ਪਰ ਅੱਗ ਨਾ ਲਾਉਣ, ਸਰਕਾਰ ਕਹਿ ਰਹੀ।
ਦੇਖੋ ਜੀ, ਅੱਗ ਲਾਉਣ ਨੂੰ ਸਾਰੇ ਕਿਸਾਨ ਸਹਿਮਤ ਨੇ ਵੀ ਨਾ ਲਾਓ ਪਰ ਇਹਦਾ ਜੋ ਆਪਣੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜੇ ਝੂਠੇ ਉਹ ਕਰੇ ਜਾਂਦੇ ਨੇ, ਵਾਅਦੇ ਕਰੇ ਜਾਂਦੇ ਨੇ ਜਾਂ ਉਹਨਾਂ ਦੇ ਬਿਆਨ ਦਿੱਤੇ ਜਾਂਦੇ ਨੇ, ਉਹ ਝੂਠੇ ਹੁੰਦੇ ਨੇ ਸਾਰੇ।
ਜੀ,
ਹਰੇਕ ਪਿੰਡ ਨੂੰ ਪਿੰਡ ਦੇ ਮੁਤਾਬਕ ਵੱਡੇ ਪਿੰਡ ਨੂੰ 4-4 ਬੇਲਰ ਦਿੱਤੇ ਜਾਣ, ਸੁਸਾਇਟੀਆਂ 'ਚ ਦਿੱਤੇ ਜਾਣ, ਤੇ ਅਸੀਂ ਬਾਰੀ ਸੁਧੇ ਜਿਵੇਂ ਵੱਢਦੇ ਹਾਂ ਉਸ ਤਰ੍ਹਾਂ ਅਸੀਂ ਉਹਦੇ ਬੇਲਰ ਨਾਲ ਇਕੱਠਾ ਕਰਾਈਏ ਤੇ ਨਾ ਸਾਨੂੰ ਚੱਕਣ ਦੀ ਗਰੰਟੀ ਦਿੱਤੀ ਜਾਵੇ।
ਠੀਕ ਹੈ। ਨਹੀਂ, ਹੁਣ ਬੇਲਰ ਕਿੰਨੇ ਕੁ ਨੇ?
ਹੈ ਹੀ ਨਹੀਂ ਜੀ।
ਪੰਜ ਚਾਰ ਪਿੰਡਾਂ ਨੂੰ ਇੱਕ ਹੈਗਾ ਜਾਂ ਨਹੀਂ ਹੈਗਾ?
ਨਹੀਂ ਜੀ, ਸਾਡੇ ਪਿੰਡਾਂ ਦੇ ਵਿੱਚ ਇੱਕ ਵੀ ਨਹੀਂ, ਨਾ ਚੰਨੋ, ਨਾ ਲੱਖੇਵਾਲ, ਨੂਰਪੁਰਾ, ਬਰਾਜ, ਤੁਸੀਂ ਆ ਪਤਾ ਕਰ ਸਕਦੇ ਹੋ ਵੀ ਕਿੰਨੇ ਕੁ ਬੇਲਰ ਨੇ।
ਅੱਛਾ ਜੀ, ਠੀਕ ਹੈ ਨਹੀਂ, ਜਾਣੀ ਕਿ ਤੁਹਾਡੇ ਲਈ ਕੋਈ ਹੱਲ ਨਹੀਂ, ਕੋਈ ਹੱਲ ਨਹੀਂ ਹੈਗਾ।
ਹੈ ਨਹੀਂ ਕੋਈ ਹੱਲ, ਬਿਲਕੁਲ ਕੋਈ ਹੱਲ ਹੀ ਨਹੀਂ ਜੀ ਹੈਗਾ। ਹੁਣ ਤੁਸੀਂ ਹੋਰ ਮੈਂ ਬੇਨਤੀ ਕਰਨੀ ਚਾਹੁੰਦਾ ਜੀ, ਆਹ ਖੇਤ ਮੇਰਾ ਜੀ, ਇਹਦੇ ਵਿੱਚ ਮੈਂ ਤਿਆਰ ਕਰੀ ਆ, ਇਹਦੇ ਵਿੱਚ ਬੈਠ ਕੇ ਪ੍ਰਸ਼ਾਸਨ ਆਵੇ ਜਾਂ ਕੋਈ ਮਾਹਰ ਬੰਦੇ ਆਉਣ, ਮੇਰੇ ਤੋਂ ਇਹਦਾ ਖਰਚਾ ਲਿਖਣ ਮੇਰੇ ਨਾਲ। ਅਸੀਂ ਇਹਦੇ ਵਿੱਚ ਚਾਰ ਵਾਰੀ ਦਾ ਫੇਰਾਂਗੇ, ਆਪਣਾ ਰੂਟਾਵੀਟਰ ਫੇਰਤਾ, ਫਿਰ ਪਲਾਉ ਫੇਰਿਆ, ਫਿਰ ਪਹਿਲਾਂ ਮਿਲਚਰ ਫੇਰਿਆ, ਫਿਰ ਤਿੰਨ ਵਾਰੀ ਚੋਊ ਫੇਰੇ। ਘੱਟੋ ਘੱਟ ਸਾਨੂੰ 7-8 ਹਜ਼ਾਰ ਰੁਪਇਆ 20 ਦਿਨ ਪਹਿਲਾਂ ਇਹ ਦੇਣ ਕਿਸਾਨ ਨੂੰ। ਜੋ ਸੁਪਰੀਮ ਕੋਰਟ ਦਾ ਪਹਿਲਾਂ 19 ਦਾ ਫੈਸਲਾ, ਉਹ 'ਤੇ ਇਹ ਸਤਿਕਾਰ ਕਰਨ ਉਹਦਾ ਵੱਧ ਤੋਂ ਵੱਧ ਹੋਰ ਵਧਾ ਕੇ ਕਿਸਾਨਾਂ ਨੂੰ।
ਨਹੀਂ, ਇੱਕ ਵਾਰ ਤਾਂ ਕੈਪਟਨ ਦੀ ਸਰਕਾਰ ਸੀ, ਉਦੋਂ ਦੇ ਵੀ ਦਿੱਤਾ ਸੀ ਬਹੁਤੇ ਕਿਸਾਨਾਂ ਨੂੰ ਕਿ ਪਾਤਾ ਸੀ ਕੁਝ ਸ਼ੁਰੂਆਤ ਕਰਤੀ।
ਨਾ ਜੀ, ਬਿਲਕੁਲ ਨਹੀਂ, ਸਾਡੇ ਏਰੀਏ 'ਚ ਬਿਲਕੁਲ ਨਹੀਂ ਹੋਇਆ ਜੀ, ਕਦੇ ਨਹੀਂ, ਸਾਨੂੰ ਨਹੀਂ ਹੋਇਆ।
ਅੱਛਾ, ਠੀਕ ਹੈ,
ਮੈਂ ਤਾਂ ਕਹਿੰਦਾ ਸਾਨੂੰ 20 ਦਿਨ ਪਹਿਲਾਂ ਇਹ ਪੈਸੇ ਪਾਉਣ, ਫਿਰ ਸੈਟਲਾਈਟ ਰਾਹੀਂ ਦੇਖ ਕੇ ਆਉਣ ਵੀ ਇਹ ਬੰਦੇ ਨੂੰ ਪੈਸੇ ਪਾਤੇ, ਅੱਗ ਲਾ ਰਿਹਾ। ਪਹਿਲੀ ਤਾਂ ਸਾਨੂੰ ਪੈਸੇ ਪਾਓ ਮਹੀਨਾ ਪਹਿਲਾਂ, 7-8 ਹਜ਼ਾਰ ਰੁਪਇਆ ਏਕੜ ਪਾਓ, ਫਿਰ ਸਾਡੇ ਨਾਲ ਗੱਲ ਕਰੋ।
ਠੀਕ ਹੈ। ਯਾਨੀ ਕਿ
ਪਹਿਲਾਂ ਹੁਣ ਇਕੱਲੀ ਅੱਗ ਦੇਖ ਕੇ ਨਾ ਆਉਣ, ਫਿਰ ਪੈਸੇ ਦੇਖ ਕੇ ਆਉਣ ਵੀ ਇਹਦੇ ਖਾਤੇ 'ਚ ਪੈਸੇ ਵਾਗੇ, ਵੀ ਤੂੰ ਹੁਣ ਕਿਉਂ ਅੱਗ ਲਾ ਰਿਹਾ ਭਾਈ।
ਜੇ ਖਾਤੇ 'ਚ ਪੈਸੇ ਵਾਗੇ ਫੇਰ ਅਗਲਾ ਅੱਗ ਲਾਉਂਦਾ, ਫੇਰ ਚਾਹੇ ਗ੍ਰਿਫਤਾਰੀ ਕਰਨ, ਸੁਪਰੀਮ ਕੋਰਟ ਵਾਲੀ ਗੱਲ ਕਰਨ ਫਿਰ ਜੀ।
ਹਾਂ, ਫੇਰ ਲਾਉਂਦਾ ਫੇਰ, ਹਾਂ ਫੇਰ ਕਰਨਾ ਸੁਪਰੀਮ ਕੋਰਟ ਦਾ ਸਤਿਕਾਰ ਕਰਨ। ਜੋ ਸੁਪਰੀਮ ਕੋਰਟ ਦਾ ਪਹਿਲਾਂ 19 ਦਾ ਫੈਸਲਾ ਉਹ ਲਾਗੂ ਨਹੀਂ ਕਰ ਰਹੇ। ਜਿਹੜਾ ਸਾਡੇ ਖਿਲਾਫ ਆ ਗਏ ਐਤਕੀ ਬਈ ਇਹਨਾਂ ਨੂੰ ਅੰਦਰ ਕਰ ਦਿਓ, ਇਹਨਾਂ ਦੇ ਪਰਚੇ ਕਰ ਦਿਓ, ਉਹਨੂੰ ਫਟਾਫਟ ਲਾਗੂ ਕਰ ਰਹੇ ਨੇ ਭੱਜ ਭੱਜ ਕੇ। ਵੀ ਇਹ ਤਾਂ ਸਰਾਸਰ ਗਲਤ ਗੱਲ ਆ।
ਨਹੀਂ, 19 ਦਾ ਫੈਸਲਾ ਕੀ ਸੀ ਸੁਪਰੀਮ ਕੋਰਟ ਦਾ ਮੇਨ
ਵੀ ਸੁਪਰੀਮ ਕੋਰਟ ਦਾ ਇਹ ਦੱਸਦੇ ਨੇ ਮਾਹਰ ਬੰਦੇ ਨੇ ਵੀ ਇਹ ਫੈਸਲਾ ਹੋਇਆ ਸੀ, ਇਹਨਾਂ ਨੂੰ ਪ੍ਰਤੀ ਏਕੜ ਪੈਸੇ ਦਿਓ, ਜਿਹੜੇ ਉਹਨਾਂ ਨੇ ਫੈਸਲੇ 'ਚ ਲਿਖੇ ਨੇ ਵੀ ਕਿਸਾਨਾਂ ਨੂੰ ਪੈਸੇ ਭੇਜੋ ਦਿਓ।
ਜੀ? ਜਿਹੜਾ ਖਰਚਾ ਆਉਂਦਾ।
ਹਾਂ, ਖਰਚਾ ਆਉਂਦਾ ਜਿਹੜਾ ਮਾਹਰਾਂ ਤੋਂ ਇਹ ਹੁਣ ਵੀ ਲਵਾ ਲੈਣ ਜਾਂ ਬੈਠ ਕੇ ਆ ਕੇ 1 ਏਕੜ ਜਾਂ 2 ਏਕੜ ਅਸੀਂ ਤਿਆਰ ਕਰ ਦਿੰਦੇ ਹਾਂ ਵੀ ਇੰਨਾ ਤੇਲ ਲੱਗਦਾ, 100 ਰੁਪਏ ਲੀਟਰ ਵਾਂਗੂ ਤੇਲ ਹੋ ਰਿਹਾ, ਟਰੈਕਟਰ 10-10 ਲੱਖ ਦੇ ਹੋਏ ਨੇ, ਉਹਨਾਂ ਦੀ ਕਸਾਈ ਹੋ ਰਹੀ ਆ।
ਠੀਕ ਹੈ,
ਹੈ ਜੀ, ਇਸ ਘਰਾਂ ਕਰਕੇ ਮਜਬੂਰ ਹੋ ਕੇ ਕਿਸਾਨ ਨੂੰ ਲਾਉਣੀ ਪੈ ਰਹੀ ਆ।
ਠੀਕ ਹੈ,
ਅਸੀਂ ਅੱਗ ਲਾ ਕੇ ਲਾਉਣ ਦੇ ਬਿਲਕੁਲ ਹੱਕ 'ਚ ਨਹੀਂ।
ਠੀਕ ਹੈ,
ਜਦੋਂ ਬੰਦਾ ਇੱਕ ਛੋਟਾ ਜ਼ਿਮੀਂਦਾਰ ਨੂੰ ਤਾਂ ਕਿਰਾਏ 'ਤੇ ਮਿਲਦਾ ਕੋਈ ਆਪਣਾ ਸਾਧਨ, ਸਾਡੀਆਂ ਸੁਸਾਇਟੀਆਂ ਦੇ ਵਿੱਚ ਘੱਟੋ ਘੱਟ ਵੱਡੇ ਟਰੈਕਟਰ ਹੋਣ, ਸਾਨੂੰ ਘੱਟ ਰੇਟ 'ਤੇ ਮਿਲਣ ਕਿਰਾਇਆਂ 'ਤੇ। ਦੂਜਾ ਬੇਲਰ ਸਾਡੇ ਸੁਸਾਇਟੀਆਂ 'ਚ ਹੋਣ, ਮਿਲਚਰ ਸਾਡੇ 4000 ਹੋਣ, ਸਾਡੇ ਸੁਸਾਇਟੀ 'ਚ ਇੱਕ ਵੀ ਮਿਲਚਰ ਨਹੀਂ ਹੈਗਾ ਜਿਹੜਾ ਚੱਲ ਰਿਹਾ। ਫਿਰ ਮਜਬੂਰ ਹੋ ਕੇ ਕਰੇ ਕੀ ਜ਼ਿਮੀਂਦਾਰ?
ਬਿਲਕੁਲ। ਸੁਪਰ ਸੀਡਰ ਦੀ ਗੱਲਬਾਤ ਆਉਂਦੀ ਹੈ ਸਾਹਮਣੇ ਕਿ ਸੁਪਰ ਸੀਡਰ ਤੇ ਬਹੁਤ ਸਬਸਿਡੀ ਦਿੱਤੀ ਹੈ, ਸੁਪਰ ਸੀਡਰ ਸਾਰੇ ਫੂਸ ਨੂੰ ਵਿੱਚੇ ਗਬਨ ਕਰ ਦਿੰਦਾ, ਕਿਤੇ ਨਾ ਕਿਤੇ ਖਤਮ ਕਰ ਦਿੰਦਾ
ਨਹੀਂ ਜੀ, ਇਹੋ ਜਿਹੇ ਨਵੇਂ ਸੰਦਾਂ ਨੇ ਉਹ ਲਊ ਕੌਣ ਜੀ?
ਜੀ।
ਅੱਜ ਤਾਂ ਪਹਿਲੀ 30-30 40-40 ਲੱਖ ਦੇ ਕਰਜ਼ਾਈਆਂਗੇ, ਜਿਹੜਾ 2 ਕਿੱਲੇ ਵਾਲਾ ਉਹਨੂੰ ਲੈ ਕੌਣ ਲਊਗਾ? ਜੇ ਉਹਨੂੰ ਖਿੱਚੂ ਵੀ 12 ਲੱਖ ਵਾਲਾ ਟਰੈਕਟਰ।
ਠੀਕ ਹੈ,
ਇੱਥੇ ਵੀ ਗੱਲ ਕਰੋ ਜੀ, ਉਹਨੂੰ ਜ਼ਿਆਦਾ 20-30 ਕਿੱਲੇ ਜਿਹਦੇ ਉਹਨੇ ਲੈ ਜੂ ਜ਼ਿਮੀਂਦਾਰ ਲੈ ਲੈਂਦੇ ਨੇ ਵੱਡੇ, ਪਰ ਜਿਹੜੇ ਨਾਰਮਲ ਜ਼ਿਮੀਂਦਾਰ ਨੇ ਮੱਧਿਆ ਛੋਟੇ ਵਿਚਕਾਰਲੇ ਉਹ ਨਹੀਂ ਲੈ ਸਕਦੇ।
ਠੀਕ ਹੈ,
ਨਾ ਜੇ ਲੈ ਲੂ ਉਹ ਸਾਧਨ ਨਹੀਂ ਲੈ ਸਕਦੇ, ਜੇ ਲੈ ਲੂ ਉਹ ਵੀ ਲੈ ਲੂਗਾ, ਫਿਰ ਤੇਲ ਕਿਵੇਂ ਫੂਕਣਗੇ?
ਬਿਲਕੁਲ। ਹੁਣ ਤੁਹਾਨੂੰ
2.5 ਕੁਆਂਟਲ ਦੀ ਜੀਰੀ ਨਿਕਲੀ ਆ, ਆੜ੍ਹਤੀਆਂ ਦੇ ਪੈਸੇ ਪੂਰੇ ਨਹੀਂ ਹੋਏ, ਬੈਂਕਾਂ ਭਰੀਆਂ ਨਹੀਂ ਜਾ ਰਹੀਆਂ।
ਜੀ,
ਚੱਲੂ ਦਾ ਉਹ ਵੀ ਟਰੈਕਟਰ ਵੀ ਪੈਸੇ ਨਾਲ, ਤੇਲ ਨਾਲੇ ਚੱਲੂ। ਇਹ ਮਜਬੂਰ ਆ ਕਿਸਾਨ।
ਯਾਨੀ ਕਿ ਹੁਣ ਜੇ ਬੇਲਰ ਨਹੀਂ ਮਿਲਦਾ ਤੁਹਾਨੂੰ, ਫਿਰ ਤਾਂ ਮਜਬੂਰੀ ਬਸ ਹੋ
ਮਜਬੂਰੀ ਬਸ ਆ ਜੀ। ਅਸੀਂ ਲਾ ਕੇ ਕਿਸਾਨ ਕੋਈ ਉਹ ਨਹੀਂ, ਅੱਗ ਲਾ ਕੇ ਬਿਲਕੁਲ ਨਹੀਂ ਰਾਜੀ, ਮਜਬੂਰ ਹੋ ਕੇ ਲਾ ਰਹੇ ਨੇ ਕਿਸਾਨ।
ਬਿਲਕੁਲ।
ਹਾਂਜੀ।
ਇੱਕ ਸੁਪਰ ਸੀਡਰ ਸੁੰਡੀ ਦੀ ਪ੍ਰੋਬਲਮ ਆਈ ਪਿਛਲੀ ਸਮੇਂ 'ਚ, ਉਹ ਆਈ ਆ ਉਹ?
ਹਾਂਜੀ, ਉਹ ਆਪਣੇ ਵੀਡੀਓ ਆ ਰਹੀਆਂ ਨੇ ਜੀ, ਸੁੰਡੀ ਨਹੀਂ ਮਰ ਰਹੀ ਜੀ।
ਉਹ ਤਾਂ ਨਾ ਜੀ ਖੇਤਾਂ ਦੇ ਖੇਤ ਖਾਲੀ ਕਰ ਦਿੱਤੇ। ਜਿਹੜੇ ਪਿਛਲੇ ਸਾਲ ਜਿਹੜੇ ਜ਼ਿਮੀਂਦਾਰ ਨੇ ਉਹ ਕਿਰਾਏ ਤੇ ਵੀ ਬਿਜਾਈ ਤੀ, ਛੋਟੇ ਜ਼ਿਮੀਂਦਾਰ ਨੇ, ਉਹਦੇ ਬੀਜਣ ਦੇ ਨਾਲ ਜਦੋਂ ਸੁੰਡੀ ਪੈ ਗਈ ਤਾਂ ਉਹ ਕੋਰਾਜਨ ਸਪਰੇਅ ਨੇ ਵੀ ਨਹੀਂ ਰੋਕੀ, ਪਦਾਨ ਨੇ ਵੀ ਨਹੀਂ ਰੋਕੀ। ਜਦੋਂ ਲੋਕਾਂ ਦੇ ਮੰਜੇ ਮੰਜੇ ਜਿੰਨੀਆਂ ਦਿਹਾੜੀਆਂ ਪੈ ਗਈਆਂ ਤਾਂ ਅਚਾਨਕ ਉੱਥੇ ਮੱਕੀ ਬੀਜਣੀ ਪੈ ਗਈ। ਉਹ ਕਿਸਾਨਾਂ ਦੇ ਸਾਤੋਂ ਭੁੱਬਾਂ ਮਾਰਦੇ ਰੋਂਦੇ ਦੇਖੇ ਨਹੀਂ ਗਏ।
ਯਾਨੀ ਕਿ ਸੁਪਰ ਸੀਡਰ ਕਿੱਥੋਂ ਵਰਤ ਲੈਣਗੇ ਉਹ ਕਿਸਾਨ? ਉਹ ਸੁਪਰ ਸੀਡਰ ਨੇ ਪਹਿਲਾਂ ਹੀ ਨੁਕਸਾਨ ਕਰਤਾ।
ਪਹਿਲੇ ਇੰਨਾ ਨੁਕਸਾਨ ਕਰਤਾ। ਖੇਤੀ ਮਾੜੀ ਜਿਹੜੇ ਡਾਕਟਰ ਨੇ ਉਹਨਾਂ ਤੋਂ ਸੁੰਡੀ ਦਾ ਪਰਹੇਜ਼ ਨਹੀਂ ਹੋਇਆ। ਇੱਕ ਵੀ ਤੁਸੀਂ ਮੈਨੂੰ ਮੀਡੀਆ ਦੇ ਵਿੱਚ ਖਬਰ ਦਿਖਾ ਦਿਓ ਵੀ ਉਰੇ ਕਵਰੇਜ ਕਰ ਲਈ ਸੁੰਡੀ ਦੀ ਖੇਤੀਬਾੜੀ ਡਾਕਟਰਾਂ ਨੇ। ਇਹਨਾਂ ਨੂੰ ਸੁੰਡੀ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਸੁੰਡੀ ਪੈ ਰਹੀ ਹੈ। ਉਹ ਸੁੰਡੀ ਨੇ ਥੱਲੋਂ ਜੜ੍ਹਾਂ ਕੱਟ ਦਿੰਦੀ ਹੈ, ਕਣਕ ਸੁੱਕ ਜਾਂਦੀ ਹੈ। ਜਦੋਂ ਕਿੱਲੇ ਦੇ ਵਿੱਚ 2 ਵਿੱਘੇ ਕਣਕ ਨਾ ਰਹੀ, ਫਿਰ ਕਿਸਾਨ ਕਰੂ ਕੀ? ਅੱਕ ਕੇ ਵਾਹ ਕੇ ਕਿਸਾਨਾਂ ਨੇ ਉੱਥੇ ਮੱਕੀ ਬੀਜਣੀ ਪਈ ਤੇ ਡਬਲ ਖਰਚੇ ਹੋ ਗਏ। ਪਹਿਲਾਂ ਕਣਕ ਤੇ ਹੋ ਗਿਆ, ਡੀਏਪੀ ਦਾ ਥੈਲਾ ਜਿਹੜਾ 1800 ਦਾ ਬਲੈਕ ਦੇ ਵਿੱਚ ਹੁਣ ਵੀ ਮਿਲ ਰਿਹਾ ਕਿਸਾਨਾਂ ਨੂੰ, ਜਿਹਦੇ ਵਿੱਚ ਨਾਲ ਨੈਨੋ ਯੂਰੀਆ ਤੇ ਡੀਏਪੀ ਦਿੱਤਾ ਜਾ ਰਿਹਾ, ਤੇ ਐਡੀ ਲੁੱਟ ਕਿਸਾਨਾਂ ਦੀ ਹੋ ਰਹੀ ਹੈ। 1 ਏਕੜ ਤੇ ਇੱਕ ਥੈਲਾ ਕਿਸਾਨਾਂ ਨੂੰ ਮਿਲਦਾ, ਤੇ ਜਿਹਦੇ ਲਵੇ 5 ਏਕੜ ਨੇ, ਉਹ ਕਿਵੇਂ ਕਿਸਾਨ ਦੋ ਦੋ ਫਸਲਾਂ ਬੀਜ ਦੂਗਾ? ਪਹਿਲੀ ਸੁੰਡੀ ਖਾ ਗਈ, ਦੂਜੀ ਨੂੰ ਬੀਜਣ ਵਾਸਤੇ ਪੈਸੇ ਨਹੀਂ ਤੇ ਕਿਸਾਨ ਲਵੇ।
ਬੌਣਾ ਬੂਟਾ ਖਾ ਕੇ ਜੀ।
ਬਸ ਹੁਣ ਜਾਣੀ ਕਿ ਬੇਲਰ ਜੇ ਨਹੀਂ ਮਿਲਦਾ ਤਾਂ ਕੋਈ ਹੱਲ ਨਹੀਂ।
ਤਾਂ ਅਸੀਂ ਤੁਹਾਡੇ ਮੀਡੀਅਮ ਰਾਹੀਂ ਮਾਝਾ ਸਾਹਿਬ ਕਹਿਣਾ ਚਾਹੁੰਦੇ ਕਿ ਹਿੱਕ ਠੋਕ ਕੇ ਅੱਗ ਲਵਾਵਾਂਗੇ ਤੇ ਲਾਵਾਂਗੇ, ਜੇ ਸਾਡੇ ਲਵੇ ਸਰਕਾਰ ਕੋਈ ਪ੍ਰਬੰਧ ਨਹੀਂ ਕਰਦੀ। ਸਾਨੂੰ ਖੁਦਕੁਸ਼ੀ ਆ, ਉਹ ਕਹਿੰਦੇ ਨੇ ਸੱਪ ਦੇ ਮੂੰਹ 'ਚ ਕਿਰਲੀ ਆ, ਜੇ ਖਾਂਦਾ ਤਾਂ ਵੀ ਮਰਦਾ, ਜੇ ਨਹੀਂ ਖਾਂਦਾ ਤਾਂ ਵੀ ਮਰਦਾ। ਸਾਡੇ ਤਾਂ ਮੂੰਹ 'ਚ ਉਹ ਕੰਮ ਹੋਇਆ ਪਿਆ, ਸਾਡੀ ਹਾਲਤ ਆ ਜਿਹੜੀ ਉਹ ਦੇਖਣ ਯੋਗ ਨਹੀਂ। ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ ਵੀ ਅੱਜ ਅਸੀਂ ਕਿਵੇਂ ਦਿਨ ਕੱਢ ਰਹੇ ਹਾਂ।
ਠੀਕ ਹੈ, ਯਾਨੀ ਕਿ ਜੇ ਕੋਈ ਮੁਲਾਜ਼ਮ ਆਇਆ, ਪ੍ਰਸ਼ਾਸਨਿਕ ਅਧਿਕਾਰੀ ਆਏ, ਤਾਂ ਫਿਰ ਉਵੇਂ ਹੀ ਹੋਊ ਜਿਵੇਂ ਪੁਲਿਸ ਪ੍ਰਸ਼ਾਸਨ ਨਾਲ ਹੋਇਆ।
ਜਿਵੇਂ ਪਹਿਲਾਂ ਹੋਇਆ ਜੀ, ਅਸੀਂ ਉੱਕਣੇ ਸਤਿਕਾਰ ਨਾਲ ਉਹਨਾਂ ਦਾ ਸਤਿਕਾਰ ਕਰਦੇ ਆਉਣ ਤੇ ਅਸੀਂ ਬਿਠਾਉਣੇ ਆ, ਚਾਹ ਪਾਣੀ ਪਿਲਾਉਣੇ ਆ, ਜੀ ਕਹਿਣਾ ਜੀ ਕਹਾਉਣੇ ਆ। ਪਰ ਸਾਡੀ ਮਜਬੂਰੀ ਹੈ, ਉਹਨਾਂ ਦੀ ਵੀ ਚਲੋ ਮਜਬੂਰੀ ਹੈ, ਮਿਲਾਓ ਸਾਡੇ ਭਰਾ ਨੇ, ਅਸੀਂ ਉਹਨਾਂ ਦੇ ਖਿਲਾਫ ਨਹੀਂ ਕੋਈ ਬੋਲਦੇ। ਉਹ ਆਉਣਗੇ, welcome, ਜੀ ਆਇਆਂ ਨੂੰ, ਪਰ ਉਹਨਾਂ ਦਾ ਘਿਰਾਓ ਅਸੀਂ ਪਿੰਡ ਲੈਵਲ ਤੇ ਕਰਾਂਗੇ। ਜੇ ਸਾਨੂੰ ਪੰਜਾਬ ਲੈਵਲ ਤੇ ਵੀ ਕੰਮ ਕਰਨਾ ਪਿਆ ਤਾਂ ਸੜਕਾਂ ਤੇ ਨੇਰੀਆਂ ਲਿਆ ਦਾਂਗੇ। ਇਹ ਸਾਡੀ ਸੂਬਾ ਕਮੇਟੀ ਦਾ ਫੈਸਲਾ। ਇਹ ਪ੍ਰਸ਼ਾਸਨ ਦੇਖ ਸਮਝ ਕੇ ਇਹ ਗੱਲ ਨੂੰ ਹੱਥ ਪਾਵੇ।
ਬਿਲਕੁਲ ਜੀ। ਸੋ ਅੱਗ ਲਾਉਣ ਬਾਰੇ ਗਰਾਊਂਡ ਰਿਐਲਿਟੀ ਆ ਜਿਹੜੀ, ਗਰਾਊਂਡ ਜ਼ੀਰੋ ਤੋਂ ਰਿਐਲਿਟੀ ਤੁਹਾਨੂੰ ਦਿਖਾਈ ਆ ਕਿ ਕਿਸਾਨ ਅੱਗ ਕਿਉਂ ਲਗਾਉਂਦੇ ਨੇ। ਵੇਲਰ ਨਹੀਂ ਪਹੁੰਚ ਰਹੇ। ਪੰਜ ਪਿੰਡਾਂ 'ਚ ਦੱਸਿਆ ਜਾ ਰਿਹਾ ਕਿ ਕੋਈ ਵੀ ਵੇਲਰ ਨਹੀਂ ਹੈ ਅਤੇ ਫੂਸ ਆ ਜਿਹੜਾ ਕਿਤੇ ਨਾ ਕਿਤੇ ਰਹਿੰਦ ਖੂੰਹਦ ਆ ਜਿਹੜੀ ਝੋਨੇ ਦੀ, ਉਹਦਾ ਕੀ ਹੱਲ ਕੀਤਾ ਜਾਵੇ ਇੱਥੋਂ ਤੱਕ ਕਹਿ ਰਹੇ ਨੇ ਤੇ ਸੁਪਰ ਸੀਡਰ ਨੂੰ ਕਹਿ ਰਹੇ ਨੇ ਕਿ ਪਿਛਲੇ ਸਮੇਂ ਦੌਰਾਨ ਸੁਪਰ ਸੀਡਰ ਦੀ ਬਿਜਾਈ 'ਚ ਸੁੰਡੀ ਪਈ, ਸੁੰਡੀ ਨੇ ਕਣਕ ਦਾ ਨੁਕਸਾਨ ਕੀਤਾ ਅਤੇ ਸੋਸ਼ਲ ਮੀਡੀਆ ਤੇ ਜੋ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਪੁਲਿਸ ਪ੍ਰਸ਼ਾਸਨ ਨੂੰ ਤਕਰੀਬਨ 2 ਘੰਟੇ ਤੱਕ ਬਿਠਾ ਕੇ ਰੱਖਿਆ ਕਿਸਾਨਾਂ ਨੇ ਕਿ ਜੇ ਹੋਰ ਵੀ ਅਧਿਕਾਰੀ ਆਉਣਗੇ, ਆਉਣ ਵਾਲੇ ਸਮੇਂ 'ਚ ਸਾਨੂੰ ਬੇਲਰ ਨਹੀਂ ਮਿਲਦੇ ਤਾਂ ਸਾਡੀ ਅੱਗ ਲਾਉਣਾ ਮਜਬੂਰੀ ਬਣੇਗੀ ਅਤੇ ਜੇਕਰ ਪ੍ਰਸ਼ਾਸਨਿਕ ਅਧਿਕਾਰੀ ਆਉਣਗੇ ਤਾਂ ਉਹਨਾਂ ਦਾ ਅਸੀਂ ਸਤਿਕਾਰ ਨਾਲ ਘਿਰਾਓ ਵੀ ਕਰਾਂਗੇ, ਉਹਨਾਂ ਨੂੰ ਇੱਥੇ ਹੀ ਬਿਠਾਵਾਂਗੇ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.